ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਸਹੁੰ ਜਿਹੜੀ ਆ ਉਹ ਚੁੱਕ ਲਈ ਜਾਂਦੀ ਹੈ। ਅੱਜ ਪਾਰਲੀਮੈਂਟ ਬਿਲਡਿੰਗ ਦੇ ਵਿੱਚ ਆਉਂਦੇ ਨੇ ਭਾਈ ਅੰਮ੍ਰਿਤਪਾਲ ਸਿੰਘ, ਸੰਸਦ ਭਵਨ ਦੇ ਵਿੱਚ ਓਮ ਬਿਰਲਾ ਸਪੀਕਰ ਲੋਕ ਸਭਾ ਦੇ ਸਾਹਮਣੇ ਸਹੁੰ ਚੁੱਕਦੇ ਨੇ। ਸਹੁੰ ਚੁੱਕ ਲਈ ਗਈ ਹੈ, ਹਲਫ ਲੈ ਲਿਆ ਗਿਆ ਹੈ। ਭਾਈ ਅੰਮ੍ਰਿਤਪਾਲ ਸਿੰਘ ਅਜੇ ਰਹਿੰਦੇ ਸਨ, ਉਹਨਾਂ ਦੇ ਵੱਲੋਂ ਅਜੇ ਤੱਕ ਹਲਫ ਨਹੀਂ ਸੀ ਲਿਆ ਗਿਆ, ਪਰ ਆਖਿਰਕਾਰ ਉਹਨਾਂ ਨੇ ਹਲਫ ਚੁੱਕ ਲਿਆ। ਉਹਨਾਂ ਤੋਂ ਪਹਿਲਾਂ ਇੰਜੀਨੀਅਰ ਰਾਸ਼ਦ ਜਿਹੜੇ ਨੇ ਉਹ ਹਲਫ ਚੁੱਕ ਗਏ ਨੇ ਔਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਸਹੁੰ ਚੁੱਕ ਲਈ ਹੈ। ਲੋਕਾਂ ਦੇ ਵਿੱਚ ਉਤਸ਼ਾਹ ਆ। ਖਡੂਰ ਸਾਹਿਬ ਦੇ ਲੋਕ ਤਾਂ ਲੱਡੂ ਲੱਡੂ ਵੰਡ ਕੇ ਵਧਾਈ ਮਨਾਉਂਦੇ ਪਏ ਨੇ ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਪਰਿਵਾਰ ਜਿਹੜਾ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣ ਪਹੁੰਚਦੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕ ਹਟੇ ਨੇ ਔਰ ਇਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਪਰਿਵਾਰ ਦੇ ਨਾਲ ਮੁਲਾਕਾਤ ਕਰਨਗੇ। ਘੰਟੇ ਦਾ ਸਮਾਂ ਵਿਸ਼ਰਾਮ ਘਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਪਰਿਵਾਰ ਵਾਸਤੇ ਆ, ਉੱਥੇ ਮੁਲਾਕਾਤ ਹੋਵੇਗੀ। ਸਹੁੰ ਚੁੱਕਣ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਆਪਣੇ ਪਰਿਵਾਰ ਵਾਲਿਆਂ ਦੇ ਨਾਲ ਮਿਲਣਗੇ। ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਪ੍ਰੋਟੋਕਾਲ ਦੇ ਮੁਤਾਬਕ ਕੁਝ ਗਾਈਡਲਾਈਨਸ ਰੱਖੀਆਂ ਗਈਆਂ ਸੀ, ਜਿਹਨਾਂ ਮੁਤਾਬਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸੇ ਤੌਰ ਤੇ ਵੀ ਰਿਕਾਰਡ ਨਹੀਂ ਕੀਤਾ ਜਾ ਸਕਦਾ। ਇਲੈਕਟ੍ਰੋਨਿਕ ਪਰਪਸ ਦੇ ਉੱਤੇ ਬਿਲਕੁਲ ਵੀ ਰਿਕਾਰਡ ਨਹੀਂ ਕੀਤਾ ਜਾ ਸਕਦਾ, ਨਾ ਫੋਟੋ, ਨਾ ਵੀਡੀਓ, ਨਾ ਆਡੀਓ, ਕੁਝ ਵੀ ਰਿਕਾਰਡ ਕਰਨਾ ਗਾਈਡਲਾਈਨਸ ਦੇ ਅਧੀਨ ਨਹੀਂ ਆਉਂਦਾ। ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਮਿਲਣਗੇ ਜ਼ਰੂਰ, ਪਰ ਰਿਕਾਰਡਿੰਗ ਨਹੀਂ ਹੋਵੇਗੀ। ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਸੰਦੇਸ਼ ਰਿਕਾਰਡ ਨਹੀਂ ਹੋਵੇਗਾ, ਕੋਈ ਗੱਲਬਾਤ ਰਿਕਾਰਡ ਨਹੀਂ ਹੋਵੇਗੀ, ਕੋਈ ਤਸਵੀਰਾਂ ਨਹੀਂ ਖਿੱਚੀਆਂ ਜਾਣਗੀਆਂ। ਇਹ ਪ੍ਰੋਟੋਕਾਲ ਦਾ ਹਿੱਸਾ ਜਿਹੜਾ ਉਹ ਮੰਨਿਆ ਗਿਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਪ੍ਰੋਟੋਕਾਲ ਅਧੀਨ ਇੱਕ ਘੰਟੇ ਦਾ ਸਮਾਂ ਦਿੱਤਾ ਜਾਵੇਗਾ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਨ ਦੇ ਵਾਸਤੇ ਔਰ ਉਸ ਤੋਂ ਬਾਅਦ ਰਵਾਨਾ ਹੋਣਾ ਪਵੇਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਸਹੁੰ ਜਿਹੜੀ ਆ ਉਹ ਚੁੱਕ ਲਈ ਗਈ ਹੈ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੈਦ ਭਾਈ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਬਿਲਡਿੰਗ ਆ ਕੇ, ਸੰਸਦ ਭਵਨ ਆ ਕੇ ਸਹੁੰ ਚੁੱਕਦੇ ਨੇ। ਓਮ ਬਿਰਲਾ ਸਪੀਕਰ ਦੇ ਸਾਹਮਣੇ ਸਹੁੰ ਚੁੱਕੀ ਜਾਂਦੀ ਹੈ। ਇਸ ਤੋਂ ਪਹਿਲਾਂ ਰਾਸ਼ਿਦ ਇੰਜੀਨੀਅਰ ਜਿਹੜੇ ਨੇ ਬਾਰਾਮੂਲਾ ਤੋਂ ਐਮਪੀ ਜਿੱਤੇ ਨੇ, ਉਹ ਆਪਣੀ ਸਹੁੰ ਚੁੱਕ ਗਏ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਹੁਣ ਜਿਹੜੀ ਆ ਸਹੁੰ ਚੁੱਕ ਲਈ ਹੈ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਸ਼ਨ ਮਨਾਇਆ ਜਾ ਰਿਹਾ ਖਡੂਰ ਸਾਹਿਬ ਦੇ ਵਿੱਚ, ਲੱਡੂ ਵੰਡੇ ਜਾ ਰਹੇ ਨੇ। ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਣਿਆ ਹੋਇਆ ਆ। ਫਿਲਹਾਲ ਚਰਚਾ ਕੀਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਵਾਲੇ ਦਿਨਾਂ ਦੀ, ਕਿਉਂਕਿ ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਵਾਲੇ ਦਿਨ ਕਿਸ ਤਰ੍ਹਾਂ ਦੇ ਹੋਣਗੇ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾਪਸੀ ਤਾਂ ਜ਼ਰੂਰ ਹੋਵੇਗੀ, ਪਰ ਐਮਪੀ ਦੀ ਸਹੁੰ ਚੁੱਕਣ ਤੋਂ ਬਾਅਦ ਜਦੋਂ ਨਿਰਧਾਰਿਤ ਤੌਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣ ਗਏ ਨੇ ਤੇ ਹੁਣ ਐਮਪੀ ਦਾ ਕੰਮ ਕਿਸ ਤਰ੍ਹਾਂ ਕਰਨਗੇ ਭਾਈ ਅੰਮ੍ਰਿਤਪਾਲ ਸਿੰਘ? ਆਪ ਤਾਂ ਜੇਲ੍ਹ ਦੇ ਵਿੱਚ ਹੋਣਗੇ, ਤਾਂ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਬਿਹਾਫ ਤੇ ਪਰਿਵਾਰ ਕੰਮ ਕਰੂਗਾ? ਜਿਵੇਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤੇ ਮਾਤਾ ਲਗਾਤਾਰ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸੀ, ਕਿ ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਜੀ ਜਿਹੜੇ ਨੇ ਉਹ ਕਮਾਨ ਸਾਂਭਣਗੇ ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਲਈ ਵੀ ਕੋਈ ਕੰਮ ਕੀਤਾ ਜਾਵੇਗਾ, ਕੋਈ ਕੋਸ਼ਿਸ਼ ਕੀਤੀ ਜਾਵੇਗੀ? ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਭਾਈ ਅੰਮ੍ਰਿਤਪਾਲ ਸਿੰਘ ਔਰ ਚਰਚਾਵਾਂ ਨੇ ਕਿ ਜਲਦ ਹੀ ਜੇਲ੍ਹੋਂ ਬਾਹਰ ਵੀ ਆ ਸਕਦੇ ਨੇ। ਕਿਸ ਤਰ੍ਹਾਂ ਆਉਣਗੇ ਇਹ ਵਕਤ ਦੱਸੇਗਾ, ਪਰ ਫਿਲਹਾਲ ਵਾਪਸ ਜੇਲ੍ਹ ਦੇ ਵਿੱਚ ਜਾਣਾ ਪਵੇਗਾ। ਸਵਾਲ ਇੱਥੇ ਖੜਦਾ ਹੈ ਕਿ ਹੁਣ ਆਪਣੇ ਹਲਕੇ ਦੇ ਵਿਕਾਸ ਵਾਸਤੇ, ਖਡੂਰ ਸਾਹਿਬ ਦੇ ਲੋਕਾਂ ਵਾਸਤੇ, ਪੰਥ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਕਿਸ ਤਰ੍ਹਾਂ ਕਾਰਜਸ਼ੀਲ ਹੋ ਸਕਦੇ ਨੇ? ਸੰਸਦ ਤਾਂ ਜ਼ਰੂਰ ਬਣ ਚੁੱਕੇ ਨੇ, ਐਮਪੀ ਦੀ ਸਹੁੰ ਚੁੱਕ ਲਈ ਗਈ ਹੈ, ਪਰ ਹੁਣ ਅਗਲੀ ਕਾਰਵਾਈ ਕਿਸ ਤਰ੍ਹਾਂ ਅਮਲ ਦੇ ਵਿੱਚ ਆਵੇਗੀ? ਜੇਲ੍ਹੋਂ ਬੈਠ ਕੇ ਕਿਸ ਤਰ੍ਹਾਂ ਆਪਣਾ ਕੰਮ ਕਰਨਗੇ, ਐਮਪੀ ਦਾ ਕੰਮ ਕਰਨਗੇ ਭਾਈ ਅੰਮ੍ਰਿਤਪਾਲ ਸਿੰਘ? ਵੱਡਾ ਸਵਾਲ ਹੁਣ ਇੱਥੇ ਆ ਕੇ ਖੜਾ ਹੋ ਰਿਹਾ ਕਿ ਆਖਿਰਕਾਰ ਅਗਲੀ ਰਣਨੀਤੀ ਕਿਸ ਤਰ੍ਹਾਂ ਤਿਆਰ ਕੀਤੀ ਜਾਵੇਗੀ। ਖੈਰ, ਆਖਿਰਕਾਰ ਸਹੁੰ ਚੁੱਕ ਲਈ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ। ਸੰਸਦ ਦੇ ਤੌਰ ਦੇ ਉੱਤੇ ਸੰਸਦ ਭਵਨ ਦੇ ਅੰਦਰ ਸਹੁੰ ਚੁੱਕੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਔਰ ਨਾਲ ਦੀ ਨਾਲ ਸੰਵਿਧਾਨ ਦੀ ਸਹੁੰ ਚੁੱਕੀ ਗਈ ਹੈ। ਇਹ ਵੀ ਇੱਕ ਸਵਾਲ ਬਣਦਾ ਕਿਉਂਕਿ ਸੰਵਿਧਾਨ ਦੇ ਖਿਲਾਫ ਭਾਈ ਅੰਮ੍ਰਿਤਪਾਲ ਸਿੰਘ ਗੱਲਾਂ ਕਰਦੇ ਰਹੇ ਨੇ, ਸੰਵਿਧਾਨ ਨੂੰ ਨਾ ਮੰਨਣ ਦੀਆਂ ਗੱਲਾਂ ਕਰਦੇ ਰਹੇ ਨੇ ਤੇ ਅੱਜ ਉਸੇ ਸੰਵਿਧਾਨ ਦੀ ਸਹੁੰ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਚੁੱਕੀ ਗਈ ਹੈ, ਜਿਹੜੇ ਸੰਵਿਧਾਨ ਨੂੰ ਇੱਕ ਸਮੇਂ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਨਕਾਰਿਆ ਸੀਗਾ, ਉਸ ਨੂੰ ਮੰਨਣ ਤੋਂ ਇਨਕਾਰ ਕੀਤਾ ਸੀ। ਅੱਜ ਉਸੇ ਸੰਵਿਧਾਨ ਦੀ ਸਹੁੰ ਚੁੱਕਦਿਆਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਮੈਂ ਭਾਰਤ ਦੇਸ਼ ਦੇ ਸੰਵਿਧਾਨ ਦੀ ਸਹੁੰ ਚੁੱਕਦਾ, ਭਾਰਤ ਦੇਸ਼ ਦੀ ਇਕਸਾਰਤਾ ਦੇ ਵਾਸਤੇ, ਅਖੰਡਤਾ ਦੇ ਵਾਸਤੇ ਕੰਮ ਕਰਦਾ ਰਵਾਂਗਾ। ਇਹ ਗੱਲ ਵਿੱਚ ਕਹੀ ਗਈ ਹੋਵੇਗੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜ਼ਰੂਰ। ਆਪਣੇ ਆਪ ਦੇ ਵਿੱਚ ਸਵਾਲ ਖੜਦੇ ਨੇ ਕਿਉਂਕਿ ਵੱਖ-ਵੱਖ ਦੇ ਵਿਚਾਰਧਾਰਾ ਰੱਖਦੇ ਭਾਈ ਅੰਮ੍ਰਿਤਪਾਲ ਸਿੰਘ ਔਰ ਹੁਣ ਸੰਸਦ ਦੀ ਸਹੁੰ ਚੁੱਕੀ ਹੋਵੇਗੀ, ਇਕਸਾਰਤਾ ਤੇ ਅਖੰਡਤਾ ਬਾਰੇ ਗੱਲ ਕੀਤੀ ਹੋਵੇਗੀ, ਉਹਦੀ ਸਹੁੰ ਚੁੱਕੀ ਹੋਵੇਗੀ। ਇੱਥੇ ਆ ਕੇ ਸਵਾਲ ਜਿਵੇਂ ਸ਼ੁਰੂ ਤੋਂ ਖੜਦੇ ਆ ਰਹੇ ਨੇ, ਹੁਣ ਵੀ ਖੜੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਕਿਵੇਂ ਕਾਰਜਸ਼ੀਲ ਹੋਣਗੇ ਬਤੌਰ ਐਮਪੀ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਹੈ। ਜੋ ਕੁਝ ਹੋਏਗਾ ਦੱਸਦੇ ਰਵਾਂਗੇ। ਉਹ ਤੱਕ ਦੀਆਂ ਤਸਵੀਰਾਂ।
Subscribe to One India channel and never miss an update.